ਰੋਜ਼ ਘਾਹ ਲੈ ਕੇ ਜਾਂਦੇ ਨੇ, ਤਿਲਾਂ ਵਾਲਾ ਘਾਹ। ਤੇ ਬਾਦਸ਼ਾਹ ਦੇ ਅਹਿਲਕਾਰਾਂ ਨੂੰ ਪਸੰਦ ਆਇਆ। ਰਾਵੀ ਦੇ ਕੰਢੇ ਖੋਦ ਕੇ ਲਿਆਉਂਦੇ ਨੇ ਤੇ ਉਧਰ ਬੈਠੇ ਨੇ ਕਿਲੇ ਦੇ ਕੋਲ ਘਾਹ ਵਾਲੇ, ਸਾਰੇ ਘਾਹ ਵੇਚਣ ਵਾਲੇ ਬੈਠੇ ਨੇ। ਉਹ ਤੁਰਿਆ ਜਾਂਦਾ ਤੁਰਿਆ ਜਾਂਦਾ, ਜਦੋਂ ਬਾਦਸ਼ਾਹ ਦਾ ਅਹਿਲਕਾਰ, ਬਾਦਸ਼ਾਹ ਦਾ ਵਜ਼ੀਰ ਸੀ ਜਿਹੜਾ ਨੌਕਰ ਸੀ, ਉਹਨੇ ਦੇਖਿਆ ਬਾਬਾ ਬਿਧੀ ਚੰਦ ਜੀ ਪਾਸ ਖਲੋ ਗਿਆ। ਸੌਂਦੇ ਖਾਂ ਉਹਦਾ ਨਾਂ ਇਤਿਹਾਸ ਵਿੱਚ ਆਇਆ। ਤੇ ਸੌਂਦੇ ਖਾਂ ਕਹਿਣ ਲੱਗਾ, ਘਸਿਆਰਿਆ, ਘਾਹ ਖੋਤਣ ਵਾਲਿਆ ਭਾਈ ਕੀ ਲੈਣਾ? ਕਹਿੰਦਾ ਜੀ ਮਹਾਰਾਜ ਗੁਰੂ ਸਾਹਿਬ ਦੇ ਘੋੜਿਆਂ ਨੇ ਖਾਣਾ, ਬਾਦਸ਼ਾਹ ਦੇ ਘੋੜਿਆਂ ਨੇ ਖਾਣੇ ਆ, ਤੇ ਆਪ ਜੋ ਮਰਜ਼ੀ ਦੇ ਦਿਓ। ਉਹ ਕਿਉਂ ਸੋਚਣ ਲੱਗਾ ਵੀ ਬਾਦਸ਼ਾਹ ਤਾਂ ਸਾਰੇ ਕਹਿੰਦੇ ਨੇ ਬਾਦਸ਼ਾਹ, ਪਹਿਲੀ ਵਾਰ ਸੁਣਿਆ ਬਾਦਸ਼ਾਹ ਨੂੰ ਕਹਿੰਦੇ। ਤੇ ਉਹ ਮਨ ਵਿੱਚ ਮਹਾਰਾਜ ਨੂੰ ਸੱਚੇ ਪਾਤਸ਼ਾਹ ਕਹਿ ਰਹੇ, ਉਹ ਬਾਦਸ਼ਾਹ ਨੂੰ ਸਮਝੀ ਜਾ ਰਿਹਾ ਸੌਂਦੇ ਖਾਂ। ਖੈਰ, ਕਿਲੇ ਵਿੱਚ ਬਾਬਾ ਬਿਧੀ ਚੰਦ ਜੀ ਪਹੁੰਚ ਗਏ ਨੇ। ਘਸੇਰਿਆਂ ਵਾਲਾ ਰੂਪ ਬਣਾਇਆ ਹੋਇਆ, ਪਛਾਣ ਵਿੱਚ ਨਹੀਂ ਆ ਰਹੇ ਕਿਸੇ ਨੂੰ। ਤੇ ਜਾ ਕੇ ਇਹਦਾ ਘਾਹ ਘੋੜਿਆਂ ਨੂੰ ਪਾਇਆ ਤੇ ਘੋੜਿਆਂ ਤੇ ਹੱਥ ਉੱਤੇ ਫੇਰਿਆ। ਉਹਨਾਂ ਨੇ ਦੇਖਿਆ ਵੀ ਬੜਾ ਪਿਆਰ ਕਰਦੇ ਨੇ। ਭਾਈ ਬਿਧੀ ਚੰਦ ਨੂੰ ਆਖਿਆ, ਕਹਿੰਦੇ ਵੀ ਤੈਨੂੰ ਅਸੀਂ ਨੌਕਰ ਰੱਖ ਲਈਏ। ਘੋੜਾ ਨੌਕਰ ਹੋ ਗਏ ਨੇ ਬਾਬਾ ਬਿਧੀ ਚੰਦ ਜੀ ਘੋੜਿਆਂ ਦੇ। ਤੇ ਇੱਕ ਰੁਪਿਆ ਰੋਜ਼ ਦਾ ਤਨਖਾਹ ਮਿਲਦੀ ਹੈ ਬਾਬਾ ਬਿਧੀ ਚੰਦ ਜੀ ਨੂੰ ਰੋਜ਼ ਦਾ, ਉੱਥੋਂ ਦਾ ਇੱਕ ਰੁਪਿਆ। ਤੇ ਸਮਾਂ ਪਾ ਕੇ ਬਾਬਾ ਬਿਧੀ ਚੰਦ ਜੀ ਨੌਕਰ ਬਣ ਕੇ ਉੱਥੋਂ ਘੋੜਾ ਲਿਆਉਂਦੇ ਨੇ ਤੇ ਇਹ ਘੋੜਾ ਸਤਿਗੁਰਾਂ ਪਾਸ ਪਹੁੰਚ ਜਾਂਦਾ ਦਿਲਬਾਗ, ਤੇ ਰੋਈ ਜਾਂਦਾ ਘੋੜਾ ਸੰਗਤ ਜੀ, ਕੁਛ ਨਹੀਂ ਖਾਂਦਾ। ਤੇ ਸਿੱਖਾਂ ਨੇ ਜਦੋਂ ਆ ਕੇ ਦੱਸਿਆ ਮਹਾਰਾਜ ਵੀ ਉਹ ਦਿਲਬਾਗ ਜਿਹੜਾ ਘੋੜਾ ਬਾਬਾ ਬਿਧੀ ਚੰਦ ਜੀ ਨੇ ਲਿਆਂਦਾ ਤੇ ਉਹ ਤਾਂ ਰੋਈ ਜਾਂਦਾ, ਕਦੇ ਵਿਛੜੇ ਨਹੀਂ ਨਾ ਦੋਨੇ ਭਰਾ। ਤੇ ਮਹਾਰਾਜ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਬੜੇ ਪਿਆਰ ਨਾਲ ਘੋੜੇ ਤੇ ਹੱਥ ਫੇਰਿਆ ਦਿਲਬਾਗ ਤੇ, ਕਹਿਣ ਲੱਗੇ ਪੁੱਤਰਾ ਤੂੰ ਨੀਰਾ ਦਾਣਾ ਛਕ, ਤੇਰੇ ਭਰਾ ਨੂੰ ਛੇਤੀ ਬੁਲਾ ਦਾਂਗੇ। ਫਰਾਟਾ ਮਾਰ ਕੇ ਘੋੜੇ ਨੇ ਦਾਣਾ ਪਾਣੀ ਖਾਣਾ ਸ਼ੁਰੂ ਕਰ ਦਿੱਤਾ। ਤੇ ਇਧਰੋਂ ਹੁਣ ਸਤਿਗੁਰ ਸੱਚੇ ਪਾਤਸ਼ਾਹ ਫੇਰ ਦੂਜੀ ਵਾਰ ਕਹਿੰਦੇ ਨੇ, ਭਾਈ ਜਾਂ ਤਾਂ ਉਹ ਘੋੜਾ ਵੀ ਇੱਥੇ ਲਿਆਓ ਜਾਂ ਇਹਨੂੰ ਵੀ ਉੱਥੇ ਛੱਡਿਓ, ਮੀਰੀ ਪੀਰੀ ਦੇ ਮਾਲਕ। ਤੇ ਬਾਬਾ ਬਿਧੀ ਚੰਦ ਫਿਰ ਆ ਕੇ ਸੇਵਾ ਵਿੱਚ ਖਲੋ ਗਏ ਨੇ। ਸਤਿਗੁਰ ਸੱਚੇ ਪਾਤਸ਼ਾਹ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਖਲੋ ਗਏ ਨੇ, ਮਹਾਰਾਜ ਕਿਰਪਾ ਕਰੋ, ਜੇ ਆਪ ਜੀ ਦਾ ਹੁਕਮ ਹੋਵੇ, ਆਪ ਜੀ ਦਾ ਆਸ਼ੀਰਵਾਦ ਹੋਵੇ, ਦੂਜਾ ਘੋੜਾ ਵੀ ਲਿਆ ਵਾ। ਤੇ ਹੁਣ ਥੋੜੇ ਦਿਲਾਂ ਵਾਲੇ ਸੋਚ ਰਹੇ ਨੇ ਵੀ ਪਹਿਲਾਂ ਬਾਬਾ ਬਿਧੀ ਚੰਦ ਤਾਂ ਚਲੇ ਗਏ ਸੀ ਘਸੇਰਾ ਬਣ ਕੇ, ਤੇ ਹੁਣ ਬਾਬੇ ਬਿਧੀ ਚੰਦ ਨੂੰ ਸਾਰੇ ਉੱਥੇ ਜਾਣਦੇ ਨੇ, ਇਹਨਾਂ ਨੂੰ ਪਛਾਣਦੇ ਨੇ, ਤੇ ਬਾਬਾ ਬਿਧੀ ਚੰਦ ਕਿਸ ਤਰ੍ਹਾਂ ਦੂਸਰਾ ਘੋੜਾ ਲਿਆਵੇਗਾ? ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਐਸੀ ਹੈ। ਹਮਰੀ ਗਣਤ ਨ ਗਣੀਆ ਕਾਈ,
ਗਣੀਆਂ ਕਾਈ
ਆਪਣਾ ਪਛਾਨ ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਆਪ ਦੇ ਰਾਖੇ ਕਰ ਆਪਣੇ ਸਦਾ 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 ਰੰਗ ਭਾ। ਆਜ ਦੇ ਰਾਖੇ ਕਰ ਆਪਣੇ, ਆਜ ਦੇ ਰਾਖੇ, ਆਜ ਦੇ ਰਾਖੇ ਕਰ ਆਪਣੇ ਸਦਾ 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 ਰੰਗ ਭਾ। ਹਮਰੀ ਗਣਤ ਕਰੋ ਕਿਰਪਾ ਨਾ ਗਣੀਆ ਕਾਏ, ਆਪਣਾ
ਬਿਰਦ ਪਛਾਨ।
ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਮਾਰੇ ਗਤਨਾ। ਗਣਤ ਆ ਪਿੰਡ ਜਿਨ ਸਾਜਿਆ ਦਿੱਤਾ ਪਹਿ ਪਹਿ ਖਾ ਸਾਜਿਆ। ਜੀਉ ਪਿੰਡ ਜਿਨ ਸਾਜਿਆ।
ਦਿੱਤਾ ਪਹਿਨਣ ਪਹਿਨ ਖਾ ਹਮਰੀ ਗਣਤ ਆਏ, ਆਪਣਾ ਬਿਰਦ ਪਛਾਨ। ਹਮਰੀ ਗਣਤ ਨ ਗਣੀਆਂ ਕਾਏ, ਆਪਣਾ ਬਿਰਦ ਪਛਾਨ। ਸਾਚਾ ਸਾਹਿਬ।